ਪੁਲਿਸ ਦੀ ਵਰਦੀ 'ਚ ਨੌਜਵਾਨ ਨੇ ਕਰਤਾ ਇੱਕ ਹੋਰ ਕਾਂਡ।
ਕੱਲ੍ਹ ਇੱਕ ਸ਼ਖਸ ਆਇਆ, ਪੰਜਾਬ ਪੁਲਿਸ ਦੀ ਵਰਦੀ ਪਾਈ ਹੋਈ ਸੀ, ਜੋ ਦੁਕਾਨ ਤੇ ਆਇਆ ਤੇ ਮੈਨੂੰ ਉਹ ਕਹਿਣ ਲੱਗੇ ਵੀ, ਉਹਨਾਂ ਨੇ ਬੁਲਾਇਆ ਮੈਨੂੰ, ਬੜਾ ਵਧੀਆ ਮਿਲੇ ਮੈਨੂੰ ਤੇ ਕਹਿਣ ਲੱਗੇ ਵੀ 5000 ਰੁਪਈਆ ਚਾਹੀਦਾ, ਕਿਸੇ ਬੱਚੇ ਨੂੰ ਐਡਮਿਟ ਕਰਵਾਉਣਾ ਹੈ। ਤੇ ਮੈਂ ਉਹਨਾਂ ਨੂੰ ਕੈਸ਼ ਪੇਮੈਂਟ ਦਿੱਤਾ ਜੀ। ਉਹਨਾਂ ਨੇ ਸਕੈਨ ਕੀਤਾ ਤੇ ਮੈਨੂੰ ਕਹਿੰਦੇ ਜੀ ਪੇਮੈਂਟ ਹੋ ਗਈ।
ਹੁਣ ਅਬੋਹਰ 'ਚ ਦੁਕਾਨਦਾਰ ਨਾਲ ਸ਼ਰੇਆਮ ਕੀਤੀ ਲੁੱਟ।
ਤੇ ਉਹ ਬੰਦਾ ਫਰਾਰ ਹੋ ਗਿਆ। ਮੈਂ ਬਾਹਰ ਨਿਕਲ ਕੇ ਉਹਦਾ ਪਿੱਛਾ ਵੀ ਕੀਤਾ, ਪਰ ਉਹ ਮੈਨੂੰ ਨਹੀਂ ਮਿਲਿਆ। ਮੈਂ ਉਹਨਾਂ ਨੂੰ ਕੈਸ਼ ਪੇਮੈਂਟ ਦਿੱਤਾ ਜੀ। ਉਹਨਾਂ ਨੇ ਸਕੈਨ ਕੀਤਾ ਤੇ ਮੈਨੂੰ ਕਹਿੰਦੇ ਜੀ ਪੇਮੈਂਟ ਹੋ ਗਈ। ਮੈਂ ਦੇਖਿਆ, ਮੈਂ ਕਿਹਾ ਜੀ ਪੇਮੈਂਟ ਹਾਲੇ ਤੱਕ ਮੇਰੇ ਖਾਤੇ 'ਚ ਨਹੀਂ ਆਈ।
ਪਹਿਲਾਂ ਗਿੱਦੜਬਾਹਾ 'ਚ ਦੁਕਾਨਦਾਰ ਨਾਲ ਕੀਤਾ ਸੀ ਵੱਡਾ ਕਾਂਡ। ਜੀ ਹਾਂ, ਪੁਲਿਸ ਦੀ ਵਰਦੀ 'ਚ ਇਹ ਨੌਜਵਾਨ ਸ਼ਰੇਆਮ ਘੁੰਮ ਰਿਹਾ ਹੈ, ਵੱਡੇ ਕਾਂਡ, ਵੱਡੀਆਂ ਵਾਰਦਾਤਾਂ ਨੂੰ ਅੰਜਾਮ ਦੇ ਰਿਹਾ ਹੈ। ਇਸ ਨੌਜਵਾਨ ਵੱਲੋਂ ਹੁਣ ਇੱਕ ਹੋਰ ਵੱਡਾ ਕਾਂਡ ਕਰ ਦਿੱਤਾ ਹੈ। ਸ਼ਰੇਆਮ ਇੱਕ ਦੁਕਾਨਦਾਰ ਨੂੰ ਇਸ ਵੱਲੋਂ ਨਿਸ਼ਾਨਾ ਬਣਾਇਆ ਗਿਆ ਹੈ, ਆਪਣਾ ਸ਼ਿਕਾਰ ਬਣਾਇਆ ਗਿਆ ਹੈ। ਹੁਣ ਸਾਹਮਣੇ ਆਈਆਂ ਹੈਰਾਨ ਕਰਦੀਆਂ ਇਹ ਤਸਵੀਰਾਂ ਅਬੋਹਰ ਦੇ ਬੱਲੂਆਣਾ ਤੋਂ ਸਾਹਮਣੇ ਆਈਆਂ ਨੇ। ਇਹਨਾਂ ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ, ਇਹ ਸ਼ਾਤਿਰ ਠੱਗ ਪੁਲਿਸ ਦੀ ਵਰਦੀ 'ਚ ਇਸ ਦੁਕਾਨ ਤੇ ਆਉਂਦਾ ਹੈ। ਆਉਂਦਿਆਂ ਸਾਰ ਦੁਕਾਨਦਾਰ ਨੂੰ ਆਪਣੀਆਂ ਗੱਲਾਂ 'ਚ ਲਗਾ ਲੈਂਦਾ ਹੈ, ਫਿਰ ਚਲਾਕੀ ਨਾਲ ਉਸ ਤੋਂ ਪੈਸਿਆਂ ਦੀ ਮੰਗ ਕਰਦਾ ਹੈ ਤੇ ਦੇਖਦੇ ਹੀ ਦੇਖਦੇ ਇਹ ਦੁਕਾਨਦਾਰ ਵੀ ਇਸ ਸ਼ਾਤਿਰ ਠੱਗ ਤੇ ਯਕੀਨ ਕਰ ਲੈਂਦਾ ਹੈ ਤੇ 5000 ਰੁਪਏ ਇਸ ਸ਼ਾਤਿਰ ਠੱਗ, ਇਸ ਸ਼ਾਤਿਰ ਲੁਟੇਰੇ ਦੇ ਹੱਥ ਤੇ ਧਰ ਦਿੰਦਾ ਹੈ। ਚੰਦ ਸਕਿੰਟਾਂ 'ਚ ਕਾਂਡ ਕਰ ਇਹ ਬੰਦਾ ਮੌਕੇ ਤੋਂ ਫਰਾਰ ਹੋ ਜਾਂਦਾ ਹੈ। ਥੋੜੇ ਸਮੇਂ ਬਾਅਦ ਜਦੋਂ ਦੁਕਾਨਦਾਰ ਨੂੰ ਠੱਗੀ ਦਾ ਪਤਾ ਲੱਗਿਆ ਤਾਂ ਉਸਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਉਸ ਦਾ ਪਿੱਛਾ ਵੀ ਇਸ ਵੱਲੋਂ ਕੀਤਾ ਗਿਆ, ਪਰ ਉਦੋਂ ਤੱਕ ਕਾਫੀ ਦੇਰ ਹੋ ਚੁੱਕੀ ਸੀ।
ਸ਼ਖਸ ਆਇਆ, ਪੰਜਾਬ ਪੁਲਿਸ ਦੀ ਵਰਦੀ ਪਾਈ ਹੋਈ ਸੀ, ਜੋ ਦੁਕਾਨ ਤੇ ਆਇਆ ਤੇ ਮੈਨੂੰ ਉਹ ਕਹਿਣ ਲੱਗੇ ਵੀ, ਉਹਨਾਂ ਨੇ ਬੁਲਾਇਆ ਮੈਨੂੰ, ਬੜਾ ਵਧੀਆ ਮਿਲੇ ਮੈਨੂੰ ਤੇ ਕਹਿਣ ਲੱਗੇ ਵੀ 5000 ਰੁਪਈਆ ਚਾਹੀਦਾ, ਕਿਸੇ ਬੱਚੇ ਨੂੰ ਐਡਮਿਟ ਕਰਵਾਉਣਾ ਹੈ ਤੇ ਉਹ ਬਾਹਰ ਗੱਡੀ ਤੇ ਖੜੇ ਆ। ਕਹਿੰਦੇ ਅਸੀਂ ਤੁਹਾਨੂੰ ਗੂਗਲ ਪੇ ਕਰ ਦਿੰਦੇ ਹਾਂ, ਤੁਸੀਂ ਸਾਨੂੰ ਉਹ ਦੇ ਦਿਓ। ਮੈਂ ਕਿਹਾ ਜੀ ਠੀਕ ਹੈ, ਕੋਈ ਗੱਲ ਨਹੀਂ, ਐਮਰਜੈਂਸੀ ਹੈ, ਮੈਂ ਦੇ ਦਿੰਦਾ। ਉਹ 5-10 ਮਿੰਟ ਉਹਨਾਂ ਨੇ ਮੇਰੇ ਨਾਲ ਗੱਲਾਂ ਬਾਤਾਂ ਵੀ ਕੀਤੀਆਂ ਬਹੁਤ ਇਸ ਤਰ੍ਹਾਂ ਨਾਲ ਵੀ ਕਹਿੰਦੇ ਅਸੀਂ ਇੱਥੇ ਪੰਜਾਬ ਪੁਲਿਸ ਨਾਕੇ ਤੇ ਹੀ ਹੁੰਨੇ ਆ ਤੇ ਵੀ ਸਾਡਾ ਟਾਈਮ ਨਹੀਂ ਲੱਗਦਾ ਸੀ ਦੁਕਾਨ ਤੇ, ਅੱਗੇ ਵੀ ਤੁਹਾਡੇ ਕੋਲ ਆਏ ਹਾਂ ਦੋ ਚਾਰ ਵਾਰੀ। ਉਹਨਾਂ ਨੇ ਮੇਰੇ ਨਾਲ ਗੱਲਾਂ ਬਾਤਾਂ ਕਰਕੇ ਵਿਸ਼ਵਾਸ ਬਣਾ ਲਿਆ ਜੀ। ਮੈਨੂੰ ਕਹਿੰਦੇ ਜੀ ਅਸੀਂ ਸਕੈਨ ਕਰ ਦਿੰਦੇ ਹਾਂ ਤੁਹਾਨੂੰ ਪੇਮੈਂਟ, ਤੁਸੀਂ ਕੈਸ਼ ਤੇ ਦਿਓ। ਮੈਂ ਉਹਨਾਂ ਨੂੰ ਕੈਸ਼ ਪੇਮੈਂਟ ਦਿੱਤਾ ਜੀ। ਉਹਨਾਂ ਨੇ ਸਕੈਨ ਕੀਤਾ ਤੇ ਮੈਨੂੰ ਕਹਿੰਦੇ ਜੀ ਪੇਮੈਂਟ ਹੋ ਗਈ। ਮੈਂ ਦੇਖਿਆ, ਮੈਂ ਕਿਹਾ ਜੀ ਪੇਮੈਂਟ ਹਾਲੇ ਤੱਕ ਮੇਰੇ ਖਾਤੇ 'ਚ ਨਹੀਂ ਆਈ, ਕੋਈ ਮੈਸੇਜ ਨਹੀਂ ਆਇਆ। ਉਹ ਕਹਿੰਦੇ ਚਲੋ ਤੁਸੀਂ ਚੈੱਕ ਕਰੋ 2 ਮਿੰਟ ਤੇ ਮੈਂ ਆਪਣੇ ਪੇਮੈਂਟ ਉਹਨਾਂ ਨੂੰ ਪਕੜਾ ਕੇ ਆ ਜਾਣਾ, ਤੁਸੀਂ ਪੇਮੈਂਟ ਦੇਖੋ, ਮੈਂ ਤੁਹਾਨੂੰ ਸਕੈਨ ਕਰਤੀ ਹੈ। ਤੇ ਮੈਂ ਜਦੋਂ ਚੰਗੀ ਤਰ੍ਹਾਂ ਪੇਮੈਂਟ ਚੈੱਕ ਕੀਤੀ ਜੀ, ਪੇਮੈਂਟ ਨਹੀਂ ਆਈ ਮੇਰੇ ਖਾਤੇ 'ਚ ਤੇ ਉਹ ਬੰਦਾ ਫਰਾਰ ਹੋ ਗਿਆ। ਮੈਂ ਬਾਹਰ ਨਿਕਲ ਕੇ ਉਹਦਾ ਪਿੱਛਾ ਵੀ ਕੀਤਾ, ਪਰ ਉਹ ਮੈਨੂੰ ਨਹੀਂ ਮਿਲਿਆ। ਇਹ ਪ੍ਰਸ਼ਾਸਨ ਅੱਗੇ ਬਹੁਤ ਰਿਕੁਐਸਟ ਹੈ ਜੀ, ਇਸ ਤਰ੍ਹਾਂ ਦੀਆਂ ਘਟਨਾਵਾਂ ਬਹੁਤ ਜ਼ਿਆਦਾ ਹੋ ਰਹੀਆਂ ਨੇ, ਦੁਕਾਨਦਾਰਾਂ ਨਾਲ ਬਹੁਤ ਠੱਗੀਆਂ ਹੋ ਰਹੀਆਂ ਨੇ, ਇਹਨਾਂ ਚੀਜ਼ਾਂ ਤੇ ਨੱਥ ਪਾਈ ਜਾਵੇ। ਮੈਨੂੰ ਤਾਂ ਪੰਜਾਬ ਪੁਲਿਸ ਦਾ ਹੀ ਸ਼ਖਸ ਲੱਗਿਆ ਜੀ, ਬਿਲਕੁਲ ਹਾਈਟ ਵਗੈਰਾ, ਗੱਲਬਾਤ ਦਾ ਤਰੀਕਾ ਤੇ ਇੰਨਾ ਉਹਨਾਂ ਦਾ ਮਿਲਾਪੜਾ ਸੁਭਾਅ ਸੀ। ਮੈਂ ਬਹੁਤ
ਅਬੋਹਰ 'ਚ ਹੋਏ ਇਸ ਕਾਂਡ ਨੂੰ ਲੈ ਕੇ ਪੁਲਿਸ ਦਾ ਆਖਰ ਕੀ ਕਹਿਣਾ, ਇਹ ਤੁਸੀਂ ਉਹਨਾਂ ਦੇ ਮੂੰਹੋਂ ਹੀ ਸੁਣ ਲਓ।
ਲੱਗਿਆ ਵੀ ਕੱਲ ਕਿਤੇ ਨੇ ਅੰਮ੍ਰਿਤਸਰ ਵੀ ਕਿਸੇ ਸ਼ਾਪ ਤੇ ਠੱਗੀ ਮਾਰੀ ਹੈ, ਉੱਥੋਂ ਵੀ ਇਹਦੀਆਂ ਵਾਇਰਲ ਵੀਡੀਓਜ਼ ਅਸੀਂ ਲੈ ਲਈਆਂ ਨੇ ਔਰ ਅਬੋਹਰ ਵੀ ਇੱਕ ਦੋ ਦੁਕਾਨਾਂ ਤੇ ਇਹ ਆਇਆ ਜਿੱਥੇ ਲੋਕਾਂ ਨੇ ਪੈਸੇ ਨਹੀਂ ਦਿੱਤੇ, ਉਹ ਵੀ ਰਿਕਾਰਡ ਖੰਗਾਲ ਰਹੇ ਆ ਔਰ ਜਲਦੀ ਇਹਨੂੰ ਟਰੇਸ ਕੀਤਾ ਜਾਊਗਾ, ਕਿਉਂਕਿ ਇਹਨੇ ਪੁਲਿਸ ਦੀ ਯੂਨੀਫਾਰਮ ਦੇ ਵਿੱਚ ਹੈ। ਜੇ ਅਸਲੀਅਤ ਦੇ ਵਿੱਚ ਪੁਲਿਸ ਮੁਲਾਜ਼ਮ ਹੋਇਆ ਤਾਂ ਇਹਦੇ ਖਿਲਾਫ ਸਖਤ ਡਿਸਪਲਿਨਰੀ ਐਕਸ਼ਨ ਲੈ ਕੇ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਊਗੀ ਔਰ ਜੇ ਪ੍ਰਾਈਵੇਟ ਬੰਦਾ ਹੋਇਆ ਔਰ ਇਹਨੇ ਯੂਨੀਫਾਰਮ ਯੂਜ਼ ਕੀਤੀ ਹੋਈ ਤਾਂ ਵੀ ਇਹਦੇ ਖਿਲਾਫ ਸਖਤ ਮੁਕੱਦਮਾ, ਇਹਨੂੰ ਟਰੇਸ ਕਰਕੇ ਇਹਦੇ ਖਿਲਾਫ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਊਗੀ ਤਾਂ ਕਿ ਪੁਲਿਸ ਦਾ ਅਕਸ ਕਿਤੇ ਵੀ ਖਰਾਬ ਨਾ ਹੋ ਸਕੇ।
ਅਜਿਹਾ ਹੀ ਇੱਕ ਕਾਂਡ ਪਹਿਲਾਂ ਗਿੱਦੜਬਾਹਾ ਤੋਂ ਸਾਹਮਣੇ ਆਇਆ ਸੀ, ਜਿੱਥੇ ਪੁਲਿਸ ਦੀ ਵਰਦੀ 'ਚ ਆਏ ਇਸ ਨੌਜਵਾਨ ਵੱਲੋਂ ਇਸੇ ਤਰੀਕੇ ਦੇ ਨਾਲ ਹੀ ਦੁਕਾਨਦਾਰ ਤੋਂ 3000 ਰੁਪਏ ਠੱਗੇ ਗਏ ਸੀ ਤੇ ਜਦੋਂ ਦੁਕਾਨਦਾਰ ਨੂੰ ਪਤਾ ਲੱਗਿਆ ਕਿ ਉਸ ਨਾਲ ਕਾਂਡ ਹੋ ਚੁੱਕਿਆ, ਠੱਗੀ ਹੋ ਚੁੱਕੀ ਹੈ, ਤਾਂ ਦੁਕਾਨਦਾਰ ਮੱਥੇ ਤੇ ਹੱਥ ਮਾਰ ਪਛਤਾਉਂਦਾ ਦਿਖਾਈ ਦਿੱਤਾ ਸੀ।
ਵੱਜ ਕੇ 2 ਕੁ ਮਿੰਟ 'ਤੇ ਕੋਈ ਆਪਣੇ ਬੰਦਾ ਆਇਆ ਜੀ, ਇੱਥੇ ਆਇਆ, ਸਤਿ ਸ਼੍ਰੀ ਅਕਾਲ ਬੁਲਾਈ ਆ ਅਤੇ ਕਹਿ ਰਿਹਾ ਵੀ ਮੈਂ ਪੰਜਾਬ ਪੁਲਿਸ ਦਾ ਮੁਲਾਜ਼ਮ ਹਾਂ। ਵੈਸੇ ਹੀ ਇੱਕ ਦੋ ਨਾਂ ਲਏ, ਉਹਨਾਂ ਨੂੰ ਜਾਣਦੇ ਹੋ ਤੁਸੀਂ, ਗੁਰਮੀਤ ਮੁਲਾਜ਼ਮ ਨੂੰ ਜਾਣਦੇ ਆ? ਮੈਂ ਕਿਹਾ ਨਹੀਂ ਜੀ। ਅਤੇ ਕਹਿੰਦਾ ਵੀ ਪੈਸੇ ਚਾਹੀਦੇ 5000 ਰੁਪਈਆ। ਮੈਂ ਕਿਹਾ 3,000 ਕੁ ਰੁਪਈਆ ਕੈਸ਼ ਮਿਲ ਜੂਗਾ। ਅਤੇ ਕਹਿੰਦੇ ਅਰਜੈਂਟ ਆ ਚਾਹੀਦਾ, ਕੋਈ ਬਿਮਾਰ ਆ, PGI ਭੇਜਣਾ ਇੱਥੇ ਅਤੇ ਬੱਚੇ ਖੜ੍ਹੇ ਆ ਇੱਥੇ ਪੁਲ 'ਤੇ। ਅਤੇ ਚਲੋ ਮੈਂ ਉਹਨਾਂ ਨੂੰ ਕਿਹਾ ਵੀ ਕਰ ਦਿਓ ਤੁਸੀਂ, ਅਤੇ 30 ਕੁ ਰੁਪਏ ਚਾਰਜਸ ਬਣਦੇ ਸੀ। ਮੈਂ ਕਿਹਾ 3000 30 ਰੁਪਏ ਕਰ ਦਿਓ। ਉਹਨਾਂ ਨੇ ਸਕੈਨ ਕੀਤਾ ਤਾਂ ਹੋ ਗਏ ਜੀ। ਮੈਂ ਕਿਹਾ ਠੀਕ ਆ। ਬਸ ਉਹ ਉਹਨਾਂ ਨੂੰ 3000 ਰੁਪਈਆ ਦੇ ਤਾ, ਉਹ ਲੈ ਕੇ ਚਲੇ ਗਏ। ਜਦੋਂ ਮੈਂ ਅਕਾਊਂਟ ਚੈੱਕ ਕੀਤਾ, ਅਕਾਊਂਟ 'ਚ ਆਏ ਨਹੀਂ। ਬਾਹਰ ਨਿਕਲ ਕੇ ਦੇਖਿਆ ਤਾਂ ਇੰਨੇ ਚਿਰ ਨੂੰ ਉਹ ਚਲੇ ਗਏ ਜੀ।
ਪਾਏ ਕਿਸ ਤਰ੍ਹਾਂ ਦੇ ਕੱਪੜੇ ਸੀ ਵਿੱਚ ਨੇ?
ਕੱਪੜੇ ਜੀ ਉਹਨਾਂ ਦੇ ਉਹੀ ਖਾਕੀ ਪੱਗ ਬੰਨੀ ਆ, ਲਾਲ 50 ਲਾਈ ਆ, ਵਾਈਟ ਟੀ ਸ਼ਰਟ ਆ, ਮਗਰ ਪੰਜਾਬ ਪੁਲਿਸ ਲਿਖਿਆ ਹੋਇਆ ਸੀ ਉਹਦੇ, ਪੈਂਟ ਪਾਈ ਹੋਈ ਆ ਖਾਕੇ ਰੰਗ ਦੀ ਉਹਨਾਂ ਦੇ ਜੀ।
ਇਸ ਕਾਂਡ ਨੂੰ ਲੈ ਕੇ ਪੁਲਿਸ ਵੱਲੋਂ ਮੁਲਜ਼ਮ ਦੀ ਭਾਲ ਸ਼ੁਰੂ ਕਰ ਦਿੱਤੀ ਸੀ, ਪਰ ਸ਼ਾਤਿਰੇ ਠੱਗ ਅੱਗੇ ਦੀ ਅੱਗੇ ਹੋਰ ਲੋਕਾਂ ਨੂੰ ਪੁਲਿਸ ਵਰਦੀ ਦਾ ਫਾਇਦਾ ਚੁੱਕ ਆਪਣਾ ਸ਼ਿਕਾਰ ਬਣਾਉਂਦਾ ਜਾ ਰਿਹਾ ਹੈ।
ਇੱਕ ਦਰਖਾਸਤ ਆਈ ਹੈ ਥਾਣੇ ਦੇ ਵਿੱਚ ਗੁਰਵਿੰਦਰ ਸਿੰਘ son of Gurcharan Singh, ਜਿਨ੍ਹਾਂ ਦੀ ਹੁਸਨਰ ਚੌਂਕ ਦੇ ਵਿੱਚ ਜਿਹੜੀ ਹੈਗੀ ਹੈ ਟੈਲੀਕਾਮ ਦੀ ਸ਼ਾਪ ਹੈਗੀ ਹੈ, ਤੇ ਜਿਨ੍ਹਾਂ ਨੇ ਦੱਸਿਆ ਕਿ ਕੋਈ ਲੜਕਾ ਜਿਹੜਾ ਹੈਗਾ ਖਾਕੀ ਪੈਂਟ ਤੇ ਵਾਈਟ ਸ਼ਰਟ ਜਿਹੜੀ ਹੈ ਯੂਨੀਫਾਰਮ ਵਾਲੀ ਪਾ ਕੇ ਆਇਆ ਸੀਗਾ ਤੇ ਜਿਹਨੇ 3000 ਰੁਪਏ ਦਾ ਗੂਗਲ ਪੇ ਉਹਨੂੰ ਦਿਖਾ ਕੇ ਕਿ ਮੈਂ ਪੇਮੈਂਟ ਕਰਤੀ ਹੈ, ਪਰ ਪੇਮੈਂਟ ਨਹੀਂ ਕਰੀ ਤੇ ਉਹਦੇ ਨਾਲ ਠੱਗੀ ਮਾਰ ਕੇ ਚਲਾ ਗਿਆ, ਜਿਹਦੀ ਅਸੀਂ ਤਫਤੀਸ਼।
ਵਾਕਈ ਹੀ ਇਹ ਮਾਮਲਾ, ਇਹ ਤਸਵੀਰਾਂ, ਇਹ ਕਾਂਡ ਬੇਹੱਦ ਹੈਰਾਨ ਕਰ ਦੇਣ ਵਾਲਾ ਹੈ। ਪੁਲਿਸ ਇਸ ਸ਼ਾਤਿਰ ਠੱਗ ਦੇ ਪਿੱਛੇ ਲੱਗੀ ਹੋਈ ਹੈ, ਪਰ ਅੱਗੇ ਦੀ ਅੱਗੇ ਸ਼ਾਤਿਰ ਲੁਟੇਰਾ ਇਹ ਮੁਲਜ਼ਮ ਕਾਂਡ ਕਰਦਾ ਜਾ ਰਿਹਾ ਹੈ, ਵਾਰਦਾਤਾਂ ਨੂੰ ਅੰਜਾਮ ਦਿੰਦਾ ਜਾ ਰਿਹਾ ਹੈ। ਫਿਲਹਾਲ ਦੇਖਣਾ ਹੋਵੇਗਾ ਪੁਲਿਸ ਕਦੋਂ ਤੱਕ ਸ਼ਰੇਆਮ ਘੁੰਮ ਰਹੇ ਇਸ ਲੁਟੇਰੇ ਨੂੰ, ਇਸ ਮੁਲਜ਼ਮ ਨੂੰ ਗ੍ਰਿਫਤਾਰ ਕਰਦੀ ਹੈ ਤੇ ਜਾਂਚ ਤੋਂ ਬਾਅਦ ਅੱਗੇ ਕੀ ਖੁਲਾਸੇ ਪੁਲਿਸ ਵੱਲੋਂ ਕੀਤੇ ਜਾਂਦੇ ਨੇ। Jagbani ਟੀਵੀ ਲਈ ਆਦਰਸ਼ ਜੋਸ਼ਨ ਤੇ ਸੋਨੂ ਖੇੜਾ ਦੀ ਰਿਪੋਰਟ।